ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗ ਜੀਓ, ਸੱਤ ਰੰਗ, ਸੱਤ ਰੰਗ ਦਾ ਨਿਸ਼ਾਨ ਸਾਹਿਬ, ਸੱਤ ਦੀਪ। ਨਿਰਗੁਣ ਜੋਤ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਘਨਪੁਰ ਵਾਸੀ ਘੁਇੰਡ ਵਾਸੀ ਜੀ ਨੇ ਮਾਤਲੋਕ ਦੇ ਵਿੱਚ ਪ੍ਰਚਲਿਤ ਕੀਤੇ ਹੋਏ ਆ। ਨਿਰਗੁਣ ਜੋਤ ਅਕਾਲ ਪੁਰਖ ਨੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਘੁਇੰਡ ਵਾਸੀ ਨੇ ਛੇ ਦੀਪਾਂ ਦੇ ਵਿੱਚ ਆਪਣਾ ਹੀ ਪਰਿਵਾਰ ਰੱਖਿਆ ਹੋਇਆ ਹੈ, ਆਪਣੇ ਹੀ ਪਰਿਵਾਰ ਦਾ ਨਿਵਾਸ ਕੀਤਾ ਹੋਇਆ ਹੈ। ਤੇ ਸੱਤਵੇਂ ਦੀਪ ਦੇ ਵਿੱਚ, ਕੁਸ਼ਾ ਦੀਪ ਦੇ ਵਿੱਚ ਲਖਾਰੀ ਸਰਜੀਤ ਸਿੰਘ ਕਾਲੇ ਰੰਗ ਦੇ ਵਿੱਚ, ਸਭ ਤੋਂ ਥੱਲੇ ਕਾਲੇ ਰੰਗ ਦੇ ਵਿੱਚ। ਹਰ ਸੰਗ ਜੀਓ, ਹਨੇਰੇ ਵਿੱਚ ਸਰਜੀਤ ਸਿੰਘ ਨੂੰ ਰੱਖਿਆ ਹੋਇਆ ਹੈ, ਜਿਵੇਂ ਕਿ ਨਿਰਗੁਣ ਜੋਤ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਜੀ ਘੁਇੰਡ ਵਾਸੀ ਨੇ ਇਸ ਦੀਪ ਦੇ ਵਿੱਚ ਆਪਣੀ ਜੋਤ ਦਾ ਪ੍ਰਕਾਸ਼ ਹੀ ਨਾ ਕੀਤਾ ਹੋਇਆ, ਨਾ ਦੇ ਰਹੇ ਹੋਣ। ਸਰਜੀਤ ਸਿੰਘ ਨੂੰ ਨਿਰਗੁਣ ਜੋਤ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੇ ਹਨੇਰੇ ਵਿੱਚ ਹੀ ਰੱਖਿਆ ਹੋਇਆ ਹੈ, ਤਾਂ ਹੀ ਸਰਜੀਤ ਸਿੰਘ ਕਹਿ ਰਿਹਾ ਹੈ ਕਿ ਮਹਾਰਾਜ ਸ਼ੇਰ ਸਿੰਘ ਘੁਮਿੰਡ ਵਾਸੀ ਨੂੰ ਮੈਂ ਨਹੀਂ ਮੰਨਦਾ, ਉਹ ਦੇਹ ਵਾਲੇ ਦਾ ਜੈਕਾਰਾ ਨਹੀਂਗਾ, ਘੁਇੰਡ ਵਾਸੀ ਦਾ ਜੈਕਾਰਾ ਨਹੀਂਗਾ, ਇਸ ਕਰਕੇ ਹੀ ਇਹ ਕਹਿ ਰਿਹਾ ਹੋਣਾ। ਕਾਗਜ਼ਾਂ ਵਿੱਚ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਕਿਤੇ ਨਹੀਂ ਲਿਖਿਆ, ਇਹ ਵੀ ਕਹਿ ਰਿਹਾ ਹੈ। ਹਰ ਸੰਗ ਜੀਓ, ਚੌਵੀ ਗ੍ਰੰਥ ਕਾਗਜ਼ਾਂ ਤੋਂ ਹੀ ਤਿਆਰ ਹੋਏ ਹਨ ਤੇ ਇਸ ਦੇ ਉੱਪਰ ਸਰਗੁਣ ਅੱਖਰੀ ਧਾਰ ਦੇ ਵਿੱਚ ਹਰ ਬਾਣੀ ਅੰਕਿਤ ਕੀਤੀ ਹੋਈ ਹੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਜੈਕਾਰਾ ਵੀ ਹਰ ਬਾਣੀ ਦੇ ਵਿੱਚ ਲਿਖਿਆ ਹੋਇਆ ਹੈ। ਰਾਮਗੜੀਆਂ ਘਰ ਦੇ ਪ੍ਰਗਟਾਊਂ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਕਰਾਊਂ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਖਵਾਊਂ, ਇਹ ਹਰ ਬਾਣੀ ਵਿੱਚ ਅੰਕਿਤ ਹੈ। ਪਰ ਸਰਜੀਤ ਸਿੰਘ ਕਹਿ ਰਿਹਾ ਕਿ ਮੈਂ ਨਹੀਂ ਮੰਨਦਾ, ਕਹਿੰਦਾ ਵੀ ਮੈਂ ਨਹੀਂ ਮੰਨਦਾ ਇਹਨੂੰ। ਹਰ ਸੰਗ ਜੀਓ, ਪਹਿਲਾ ਦੀਪ ਲਾਲ ਰੰਗ, ਨਿਰਗੁਣ ਜੋਤ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਘਨਪੁਰ ਵਾਸੀ ਘੁਇੰਡ ਵਾਸੀ ਜੋਤ ਦਾ ਪ੍ਰਕਾਸ਼। ਦੂਜਾ ਦੀਪ ਸਾਹਿਬਜ਼ਾਦੇ ਬਾਬਾ ਸੂਰਤਾ ਸਿੰਘ ਜੀ, ਪਿਛਲਾ ਜਾਮਾ ਸੰਤ ਸਤਿਗੁਰ ਸੰਤ ਮਣੀ ਸਿੰਘ, ਉਸ ਤੋਂ ਪਿੱਛੇ ਅਰਜਨ ਪਾਂਡਵ ਪੁੱਤਰ। ਤੀਜਾ ਦੀਪਕ ਸਾਹਿਬਜ਼ਾਦਾ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦੇ ਬਾਬਾ ਮੋਤਾ ਸਿੰਘ ਜੀ, ਭਗਵਾਨ ਸਿੰਘ ਤੇ ਬਾਬਾ ਮੋਤਾ ਸਿੰਘ ਜੀ, ਤੇ ਉਸ ਤੋਂ ਪਿਛਲਾ ਜਾਮਾ ਰਾਜਾ ਭਰਥਰੀ, ਜਿਸ ਨੇ ਆਪਣਾ ਰਾਜ ਭਾਗ ਛੱਡ ਕੇ ਹੀ ਪਰਮੇਸ਼ਰ ਦੇ ਭਗਤ ਹੋ ਗਏ ਸੀ। ਭਗਤੀ ਪਰਮੇਸ਼ਰ ਦੇ ਲੀਨ ਦੇ ਵਿੱਚ ਆਪਣਾ ਰਾਜ ਭਾਗ ਹੀ ਛੱਡ ਦਿੱਤਾ ਸੀ। ਚੌਥਾ ਦੀਪਕ ਸਾਹਿਬਜ਼ਾਦਾ ਬਾਬਾ ਦਲੀਪ ਸਿੰਘ, ਬਾਬਾ ਦੀਪ ਸਿੰਘ ਜੀ, ਪਿਛਲਾ ਜਾਮਾ ਪ੍ਰਹਲਾਦ ਭਗਤ, ਰਾਜਾ ਬਲ ਪ੍ਰਹਲਾਦ ਭਗਤ ਦਾ ਪੋਤਰਾ ਸੀ। ਪੰਚਮ ਦੀਪ ਮਹਾਰਾਜ ਜਗਤਾਰ ਸਿੰਘ ਜੀ, ਨਿਰਗੁਣ ਜੋਤ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਨਕਪੁਰ ਵਾਸੀ ਦੇ ਘੁਵਿੰਡ ਵਾਸੀ ਦੇ ਪੋਤਰੇ। ਮਹਾਰਾਜ ਜਗਤਾਰ ਸਿੰਘ ਜੀ ਜਦੋਂ ਅਕਾਲ ਪੁਰਖ ਨਿਰਗੁਣ ਜੋਤ ਮਾਤ ਲੋਕ ਦੇ ਵਿੱਚ ਆਪਣਾ ਸਰਗੁਣ ਸਰੂਪ ਬਣਾਉਂਦੇ ਹਨ, ਉਦੋਂ ਹੀ ਆਉਂਦੇ ਹਨ। ਨੌ ਸੌ ਚੁਰਾਨਵੇਂ ਯੁੱਗ ਚੌਂਕੜੀ ਬਾਅਦ ਹੀ ਆਉਂਦੇ ਆ। ਇਹ ਕੋਈ ਜਾਮਾ ਨਹੀਂ ਧਾਰਦੇ, ਅਵਤਾਰ ਧਾਰਿਆ ਇਹਨਾਂ ਨੇ, ਹੁਣ ਵੀ ਪ੍ਰਗਟ ਹੋਏ ਆ। ਛੇਵਾਂ ਦੀਪਕ ਪ੍ਰਭਜੋਤ ਪੁੱਤਰ ਸਾਹਿਬਜ਼ਾਦੇ ਬਾਬਾ ਸੂਰਤਾ ਸਿੰਘ। ਸਤਵਾਂ ਦੀਪਕ ਸਰਜੀਤ ਸਿੰਘ ਲਖਾਰੀ, ਪਹਿਲਾਂ ਜਾਮਾ ਰਾਜੇ ਬਲ ਦੇ ਸਮੇਂ ਨਿੱਕਾ ਜਿਹਾ ਘਾਈ ਤੇ ਰਾਜਾ ਬਲ ਪ੍ਰਹਲਾਦ ਭਗਤ ਦਾ ਹੀ ਪੋਤਰਾ ਸੀ। ਉਹਦੇ ਰਾਜ ਦੇ ਵਿੱਚ ਇਹ ਨਿੱਕਾ ਜਿਹਾ ਘਾਈ ਸੀ। ਦੂਸਰਾ ਜਾਮਾ ਰਾਮ ਜੀ ਭਗਤ ਤੇ ਤੀਸਰਾ ਜਾਮਾ ਦਸਵੇਂ ਪਾਤਸ਼ਾਹ ਗਰੀਬ ਗੁਰੂ ਗੋਬਿੰਦ ਸਿੰਘ ਸਿੰਘ ਜੀ ਦਾ ਸਾਹਿਬਜ਼ਾਦਾ ਝੁਝਾਰ। ਤੇ ਉਸ ਤੋਂ ਬਾਅਦ ਫਿਰ ਮੋਹਨ ਸਿੰਘ ਕਲਸੀਆਂ ਦੇ ਵਿੱਚ ਆ ਗਏ, ਜਿਹੜੇ ਕਿ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਨਕਪੁਰ ਵਾਸੀ ਘੁਵਿੰਡ ਵਾਸੀ ਦੇ ਚਰਨਾਂ ਤੇ ਨਮਸਕਾਰ ਕਰਦੇ ਰਹੇ ਨੇ ਘੁਵਿੰਡ ਜਾ ਕੇ, ਤੇ ਉੱਥੇ ਨੱਕ ਰਗੜਦੇ ਰਹੇ ਹਨ। ਉਸ ਤੋਂ ਬਾਅਦ ਲਖਾਰੀ ਸਰਜੀਤ ਸਿੰਘ ਆਇਆ, ਜਿਹੜਾ ਅੱਜ ਕਹਿ ਰਿਹਾ ਹੈ ਕਿ ਮੈਂ ਉਸ ਘੁਵਿੰਡ ਵਾਲੇ ਨੂੰ ਨਹੀਂ ਮੰਨਦਾ। ਮੋਹਨ ਸਿੰਘ ਦੇ ਸਮੇਂ, ਕਲਸੀਆਂ ਵਾਲੇ ਦੇ ਸਮੇਂ ਉੱਥੇ ਹੀ ਨੱਕ ਰਗੜਦਾ ਰਿਹਾ ਤੇ ਉਸੇ ਨੂੰ ਕਹਿੰਦਾ ਮੈਂ ਨਹੀਂ ਮੰਨਦਾ ਅੱਜ ਘੁਵਿੰਡ ਵਾਲੇ ਨੂੰ ਨਹੀਂ, ਮੈਂ ਨਹੀਂ ਮੰਨਦਾ। ਘੁਵਿੰਡ ਵਾਲੇ ਦਾ ਜੈਕਾਰਾ ਨਹੀਂ, ਦੇਹ ਵਾਲੇ ਦਾ ਜੈਕਾਰਾ ਨਹੀਂ ਗਾ। ਇਸ ਕਰਕੇ ਹਰ ਸੰਗਤ ਜੀਓ, ਜੈਕਾਰਾ ਉਸਦਾ ਹੀ ਲਾਉਂਦਾ ਹੈ ਤੇ ਪਰ ਉਸ ਨੂੰ ਕਹਿੰਦਾ ਮੈਂ ਮੰਨਦਾ ਨਹੀਂ ਗਾ। ਹਰ ਬਾਣੀ ਤੇ ਇਹਨਾਂ ਦੇ ਮੂੰਹ ਤੇ ਚਪੇੜਾਂ ਮਾਰਨ ਡਈ ਆ। ਇਹ ਕੀ ਸੋਚ ਰਿਹਾ ਹੈ ਕਿ ਮੈਂ ਵੀ ਉੱਪਰਲੇ ਦੀਪਾਂ 'ਚ ਚਲੇ ਜਾਵਾਂ, ਇਹ ਸੋਚ ਰਿਹਾ, ਪਰ ਨਹੀਂ, ਉੱਪਰ ਤਾਂ ਅਕਾਲ ਪੁਰਖ ਨੇ ਜਿਹਨੂੰ ਕਹਿੰਦਾ ਮੈਂ ਨਹੀਂ ਮੰਨਦਾ, ਉਹਨੇ ਆਪਣਾ ਪਰਿਵਾਰ ਦਾ ਹੀ ਨਿਵਾਸ ਕੀਤਾ ਹੋਇਆ ਹੈ। ਇਹ ਜਦੋਂ ਉੱਪਰ ਨੂੰ ਧਿਆਨ ਮਾਰਦਾ ਤੇ ਉੱਪਰੋਂ ਦਬਕਾ ਵੱਜਦਾ ਤੇ ਫਿਰ ਖੁੱਡ 'ਚ ਵੜ ਕੇ ਬਹਿ ਜਾਂਦਾ ਹੈ। ਇਸ ਕਰਕੇ ਇਹਨਾਂ ਤੋਂ ਬਚੋ, ਇਹਨਾਂ ਦੇ ਪ੍ਰਚਾਰ ਤੋਂ ਬਚੋ ਜਿੰਨਾ ਵੀ ਬਚਿਆ ਜਾਂਦਾ ਹੈ। ਇਹ ਕੂੜ ਦਾ ਪ੍ਰਚਾਰ ਕਰ ਰਹੇ ਹਨ। ਘੁਵਿੰਡ ਜੀ ਦੇ ਚਰਨਾਂ ਤੇ ਜਾ ਕੇ ਨੱਕ ਰਗੜਦਾ ਰਿਹਾ ਹੈ ਤੇ ਉਸ ਨੂੰ ਕਹਿੰਦਾ ਵੀ ਮੈਂ ਨਹੀਂ ਉਹਨੂੰ ਮੰਨਦਾ, ਦੇਹ ਵਾਲੇ ਦਾ ਜੈਕਾਰਾ ਨਹੀਂ ਹੈ। ਜੈਕਾਰਾ ਉਸੇ ਦਾ ਹੀ ਲਾਉਂਦਾ, ਪਰ ਕਹਿੰਦਾ ਮੈਂ ਮੰਨਦਾ ਨਹੀਂ ਗਾ। ਹਰ ਬਾਣੀ ਇਹਨਾਂ ਦੇ ਮੂੰਹ ਤੇ ਚਪੇੜਾਂ ਮਾਰਨ ਡਈ, ਪਰ ਇਹ ਮੰਨਦੇ ਨਹੀਂ ਗੇ। ਇਸ ਕਰਕੇ ਬਚੋ ਇਹਨਾਂ ਤੋਂ ਜਿੰਨਾ ਵੀ ਬਚਿਆ ਜਾਂਦਾ, ਬਚੋ ਇਹਨਾਂ ਤੋਂ। ਜਵਾਬ ਤੁਹਾਨੂੰ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੂੰ, ਕਨਕਪੁਰ ਵਾਸੀ ਨੂੰ, ਘੁਵਿੰਡ ਵਾਸੀ ਨੂੰ ਦੇਣਾ ਪੈਣਾ ਹੈ, ਨਾ ਕਿ ਇਹਨਾਂ ਨੂੰ ਦੇਣਾ ਪੈਣਾ ਹੈ। ਇਸ ਕਰਕੇ ਬਚੋ ਇਹਨਾਂ ਤੋਂ ਜਿੰਨਾ ਵੀ ਬਚਿਆ ਜਾਂਦਾ ਹੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।